ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਗਰੂਰ ਦੇ ਕੋਲ, ਜਿੱਥੇ ਹੁਣ ਸ਼ਹਿਰ ਦੇ ਬਾਹਰਲੇ ਪਾਸੇ ਗੁਰਦੁਆਰਾ ਨਨਕਿਆਣਾ ਸਾਹਿਬ ਬਣਿਆ ਹੋਇਆ ਹੈ, ਇੱਥੇ ਬੈਠੇ ਹੋਏ ਸਨ। ਇੱਥੇ ਉਜਾੜ ਵਿੱਚ ਬੈਠਿਆਂ ਦੀ ਪਰਖ ਕਰਨ ਵਾਸਤੇ ਕਲਯੁੱਗ ਆ ਗਿਆ। ਉਸ ਸਮੇਂ ਬੜੀ ਭਾਰੀ ਹਨੇਰੀ ਉੱਠੀ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਜੀ ਬੜੇ ਡਰ ਗਏ ਤੇ ਕਹਿਣ ਲੱਗੇ, ਬਾਬਾ ਜੀ, ਲੱਗਦਾ ਹੈ ਹਨੇਰੀ ਤਾਂ ਮੇਰੀ ਜਾਨ ਲੈਣ ਵਾਸਤੇ ਆਈ ਹੈ। ਤਦ ਗੁਰੂ ਮਹਾਰਾਜ ਜੀ ਨੇ ਕਿਹਾ, ਮਰਦਾਨਿਆ, ਡਰ ਨਾ, ਰੱਬ ਨੂੰ ਚੇਤੇ ਕਰ। ਹਨੇਰੀ ਦੇ ਡਰ ਕਾਰਨ ਵਾਹਿਗੁਰੂ ਵਾਹਿਗੁਰੂ ਕਰਦੇ ਭਾਈ ਮਰਦਾਨਾ ਜੀ ਨੇ ਆਪਣਾ ਮੂੰਹ ਲੁਕਾ ਲਿਆ। ਫਿਰ ਬੜਾ ਭਾਰੀ ਬੱਦਲ ਗਰਜਿਆ, ਬਿਜਲੀ ਕੜਕੀ ਤੇ ਚਾਰ ਚੁਫੇਰੇ ਹਨੇਰਾ ਹੀ ਹਨੇਰਾ ਹੋ ਗਿਆ। ਫਿਰ ਗੜਿਆਂ ਦੀ ਵਰਖਾ ਹੋਈ, ਪਰ ਮਹਾਰਾਜ ਕੋਲ ਕੋਈ ਗੜਾ ਨਾ ਡਿੱਗਾ। ਫਿਰ ਕਲਯੁੱਗ ਆਪਣਾ ਰੂਪ ਧਾਰ ਕੇ ਗੁਰੂ ਮਹਾਰਾਜ ਜੀ ਦੇ ਸਾਹਮਣੇ ਆ ਗਿਆ। ਉਸ ਦਾ ਸੋਨੇ ਰੰਗਾ ਸਰੀਰ ਸੀ, ਇੱਕ ਹੱਥ ਨਾਲ ਜ਼ੁਬਾਨ ਫੜੀ ਹੋਈ ਸੀ ਤੇ ਦੂਜੇ ਹੱਥ ਨਾਲ ਲਿੰਗ। ਉਸ ਨੇ ਗੁਰੂ ਜੀ ਉੱਤੇ ਆਪਣਾ ਜ਼ੋਰ ਚਲਾਉਣ ਦਾ ਬੜਾ ਯਤਨ ਕੀਤਾ, ਪਰ ਉਹਦਾ ਕੋਈ ਜ਼ੋਰ ਨਾ ਚੱਲਿਆ। ਅਖੀਰ ਵਿੱਚ ਕਲਯੁੱਗ ਗੁਰੂ ਮਹਾਰਾਜ ਜੀ ਦੇ ਚਰਨੀਂ ਢਹਿ ਪਿਆ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਇਸ ਸਮੇਂ ਮੇਰਾ ਰਾਜ ਹੈ, ਮੇਰਾ ਨਾਂ ਕਲਯੁੱਗ ਹੈ। ਮੈਂ ਬ੍ਰਹਮਾ ਦਾ ਚੌਥਾ ਪੁੱਤਰ ਹਾਂ। ਪਹਿਲਾਂ ਸਤਯੁਗ ਸੀ, ਲੱਖ ਵਰ੍ਹਿਆਂ ਦੀ ਮਨੁੱਖ ਦੀ ਉਮਰ ਸੀ ਤੇ 100 ਵਾਰੀ ਬੀਜਿਆ ਮਨੁੱਖ ਇੱਕ ਵਾਰੀ ਭੋਗਦਾ ਸੀ ਤੇ 100 ਬੀਜ ਰੂਪ ਹੋ ਕੇ ਫਲਦਾ ਸੀ। ਜਿਹੜਾ ਔਗਣ ਕਰੇ, ਸਾਰੇ ਦੇਸ਼ ਨੂੰ ਭੋਗਣਾ ਪੈਂਦਾ ਸੀ। ਤ੍ਰੇਤੇ ਵਿੱਚ 10,000 ਸਾਲ ਦੀ ਉਮਰ ਸੀ ਤੇ ਇੱਕ ਮਨੁੱਖ ਦੇ ਔਗਣ ਕਰਨ ਦਾ ਫਲ ਸਾਰੀ ਨਗਰੀ ਨੂੰ ਭੋਗਣਾ ਪੈਂਦਾ ਸੀ। ਦੁਆਪਰ ਵਿੱਚ 1000 ਸਾਲ ਦੀ ਉਮਰ ਸੀ ਤੇ ਔਗਣ ਦਾ ਫਲ ਸਾਰੇ ਕੁਲ ਨੂੰ ਭੋਗਣਾ ਪੈਂਦਾ ਸੀ। ਪਰ ਹੁਣ ਮੇਰਾ ਰਾਜ ਹੈ, ਮਨੁੱਖ ਦੀ 100 ਸਾਲ ਦੀ ਉਮਰ ਹੈ। ਇਸ ਵਿੱਚ ਜਿਹੜਾ ਔਗਣ ਕਰੇ, ਉਸ ਦਾ ਫਲ ਉਹ ਆਪ ਹੀ ਭੋਗਦਾ ਹੈ। ਇਹੋ ਜਿਹਾ ਮੇਰਾ ਨਿਯਮ ਹੈ। ਗੁਰੂ ਪਿਆਰਿਓ, ਕਲਯੁੱਗ ਨੇ ਕਿਹਾ, ਮੈਂ ਸਾਰਿਆਂ ਦੇ ਕਰਮ ਧਰਮ ਵਿਗਾੜ ਦਿੱਤੇ ਹਨ, ਮੈਂ ਕਿਸੇ ਨੂੰ ਨਹੀਂ ਛੱਡਿਆ। ਮਹਾਰਾਜ ਜੀ, ਆਪ ਜੀ ਨੇ ਮੇਰੇ ਰਾਜ ਵਿੱਚ ਅਵਤਾਰ ਧਾਰਿਆ ਹੈ। ਕਲਯੁੱਗ ਦਾ ਬੇਸ਼ਰਮੀ ਵਾਲਾ ਰੂਪ ਵੇਖ ਕੇ ਗੁਰੂ ਜੀ ਨੇ ਕਿਹਾ, ਕਿ ਤੂੰ ਐਸਾ ਰੂਪ ਕਿਉਂ ਧਾਰਨ ਕੀਤਾ ਹੈ? ਇਹ ਹਨੇਰੀ ਗੜੇ ਦੇ ਭਿਆਨਕ ਰੂਪ ਪਿੱਛੇ ਤੇਰੀ ਕੀ ਮਨਸਾ ਹੈ? ਕਲਯੁੱਗ ਨੇ ਕਿਹਾ, ਇਸ ਪਿੱਛੇ ਮੇਰੇ ਦੋ ਮਨੋਰਥ ਹਨ। ਪਹਿਲਾ ਮਨੋਰਥ ਕਿ ਤੁਹਾਨੂੰ ਭੈਭੀਤ ਕਰਨਾ ਤੇ ਆਪਣੇ ਪ੍ਰਭਾਵ ਹੇਠ ਲੈਣਾ, ਉਸ ਦੇ ਵਿੱਚ ਤਾਂ ਮੈਂ ਸਫਲ ਨਹੀਂ ਹੋ ਸਕਿਆ, ਇਸ ਲਈ ਹੁਣ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਦੂਜਾ ਮਨੋਰਥ, ਆਪ ਜਿਨ੍ਹਾਂ ਜੀਵਾਂ ਨੂੰ ਤਾਰਨ ਵਾਸਤੇ ਆਏ ਹੋ, ਮੈਂ ਉਹਨਾਂ ਸਾਰੇ ਜੀਵਾਂ ਦੇ ਸੁਭਾਅ ਦੋ ਰਸਾਂ ਵਿੱਚ ਵਿਗਾੜ ਦਿੱਤੇ ਹਨ। ਇਹ ਭਿਆਨਕ ਰੂਪ ਧਾਰਨ ਕਰਨਾ ਜੀਵਾਂ ਦੀ ਵਿਗੜੀ ਹੋਈ ਸ਼ਕਲ ਪੇਸ਼ ਕੀਤੀ ਹੈ ਕਿ ਮੇਰੇ ਰਾਜ ਵਿੱਚ ਖਾਣ ਅਤੇ ਭੋਗਣ ਵਿੱਚ ਲੋਕ ਬੇਪੜਦ ਹੁੰਦੇ ਰਹਿਣਗੇ। ਤੇ ਹੁਣ ਆਪ ਜੀ ਕਿਰਪਾ ਕਰੋ, ਮੇਰੀ ਭੇਟਾ ਸਵੀਕਾਰ ਕਰੋ। ਤਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੂੰ ਕੀ ਭੇਟਾ ਦੇਣੀ ਚਾਹੁੰਦਾ ਹੈ? ਤਾਂ ਕਲਯੁੱਗ ਨੇ ਕਿਹਾ, ਮਹਾਰਾਜ ਜੀ, ਮੇਰੀ ਚਾਰ ਤਰ੍ਹਾਂ ਦੀ ਭੇਟਾ ਪ੍ਰਵਾਨ ਕਰੋ। ਪਹਿਲੀ ਹੀਰੇ ਮੋਤੀ ਨਾਲ ਜੜੇ ਅਤੇ ਸੁਗੰਧਿਤ ਪਦਾਰਥਾਂ ਨਾਲ ਲੱਦੇ ਹੋਏ ਸੁੰਦਰ ਮਕਾਨ ਹਨ। ਦੂਸਰਾ ਮਨ ਨੂੰ ਮੋਹਣ ਵਾਲੀਆਂ ਸੁੰਦਰ ਇਸਤਰੀਆਂ। ਤੀਸਰਾ ਰਿੱਧੀਆਂ ਸਿੱਧੀਆਂ, ਜਿਨ੍ਹਾਂ ਦੇ ਪ੍ਰਭਾਵ ਕਰਕੇ ਲੋਕ ਸੇਵਕ ਬਣ ਜਾਣ। ਤੇ ਚੌਥਾ ਹੈ ਚੱਕਰਵਰਤੀ ਰਾਜ ਭਾਗ ਨਾਲ ਫੌਜਾਂ ਹਨ, ਜਿਸ ਕਰਕੇ ਸਭਨਾਂ ਉੱਪਰ ਹਕੂਮਤ ਕਰ ਸਕੋ। ਕਿਰਪਾ ਕਰਕੇ ਇਹ ਮੇਰੀਆਂ ਭੇਟਾਵਾਂ ਨੂੰ ਸਵੀਕਾਰ ਕਰੋ। ਤਦ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਕਿ ਅਸੀਂ ਤੇਰੀ ਕੋਈ ਵੀ ਭੇਟਾ ਸਵੀਕਾਰ ਨਹੀਂ ਕਰਨੀ, ਅਸੀਂ ਇਹਨਾਂ ਪਦਾਰਥਾਂ 'ਚ ਪਰਚਣ ਵਾਸਤੇ ਨਹੀਂ ਆਏ। ਆਮ ਲੋਕਾਂ ਦਾ ਸੁਭਾਅ ਹੈ ਕਿ ਲੋਕ ਮਕਾਨ ਆਦਿ ਬਣਾਉਣ ਵਿੱਚ, ਦੂਜੇ ਭੋਗਾਂ ਵਿੱਚ, ਤੀਜੇ ਸਿੱਧੀਆਂ ਵਿੱਚ, ਚੌਥੇ ਰਾਜ ਸਾਜ ਵਿੱਚ ਫਸਦੇ ਰਹਿੰਦੇ ਹਨ। ਗੁਰੂ ਪਿਆਰਿਓ, ਗੁਰੂ ਮਹਾਰਾਜ ਜੀ ਨੇ ਚੌਹਾਂ ਦਾ ਖੰਡਨ ਕੀਤਾ ਹੈ ਤੇ ਕਲਯੁੱਗ ਦੀ ਭੇਟਾ ਸਵੀਕਾਰ ਨਹੀਂ ਕੀਤੀ। ਇਸ ਤਰ੍ਹਾਂ ਵਚਨ ਵਿਲਾਸ ਹੁੰਦਿਆਂ ਕਲਯੁੱਗ ਗੁਰੂ ਮਹਾਰਾਜ ਜੀ ਦੇ ਚਰਨੀ ਢਹਿ ਪਿਆ ਤੇ ਅਧੀਨ ਹੋ ਗਿਆ। ਤਦ ਗੁਰੂ ਮਹਾਰਾਜ ਜੀ ਨੇ ਪੁੱਛਿਆ, ਹੇ ਕਲਯੁੱਗ, ਆਪਣੇ ਰਾਜ ਵਿੱਚ ਤੂੰ ਹੋਰ ਕੀ ਕੀ ਕਰੇਗਾ? ਤਦ ਕਲਯੁੱਗ ਨੇ ਕਿਹਾ, ਮਹਾਰਾਜ ਜੀ, ਮੈਂ ਸਾਰੀ ਦੁਨੀਆ ਦੇ ਕਰਮ ਭ੍ਰਿਸ਼ਟ ਕਰ ਦਿਆਂਗਾ, ਕੋਈ ਸੁਚਮ ਰਹਿਣ ਨਹੀਂ ਦਿਆਂਗਾ, ਕਿਸੇ ਦੇ ਮਨ ਨੂੰ ਸਾਫ਼ ਨਹੀਂ ਰਹਿਣ ਦਿਆਂਗਾ, ਪਿਓ ਤੇ ਪੁੱਤਰ ਦੀ ਲੜਾਈ ਕਰਵਾਵਾਂਗਾ, ਨੌਹਾਂ ਤੇ ਸੱਸਾਂ ਲੜਨ ਕਰਿਆ ਕਰਨਗੀਆਂ, ਸਾਰੇ ਲੋਕ ਵਿਅਭਚਾਰੀ ਹੋ ਜਾਣਗੇ ਤੇ ਮੰਦੇ ਕਰਮ ਕਰਨਗੇ, ਉੱਚੇ ਜੀਵਨ ਨਹੀਂ ਰਹਿਣਗੇ। ਜੋ ਮੈਂ ਜ਼ੁਬਾਨ ਤੇ ਇੰਦਰੀ ਫੜ ਕੇ ਆਪ ਦੇ ਸਾਹਮਣੇ ਆਇਆ ਹਾਂ, ਇਸ ਦਾ ਭਾਵ ਇਹ ਹੈ, ਸਭ ਲੋਕ ਜੀਭ ਅਤੇ ਵਿਸ਼ੇ ਵਿਕਾਰਾਂ ਦੇ ਸਵਾਦਾਂ ਵਿੱਚ ਫਸ ਜਾਣਗੇ, ਮਾਇਆ ਪਿੱਛੇ ਭੱਜ ਕੇ ਪਾਪ ਕਮਾਉਣਗੇ। ਗੁਰੂ ਪਿਆਰਿਓ, ਜਦੋਂ ਕਲਯੁੱਗ ਨੇ ਇਸ ਤਰ੍ਹਾਂ ਆਪਣੇ ਰਾਜ ਦੀ ਹਾਲਤ ਗੁਰੂ ਮਹਾਰਾਜ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਕਿਹਾ, ਹੇ ਕਲਯੁੱਗ, ਜਿਸ ਹਿਰਦੇ ਵਿੱਚ ਸਾਡੇ ਸ਼ਬਦ ਦਾ ਨਿਵਾਸ ਹੋਵੇਗਾ, ਉੱਥੇ ਤੇਰਾ ਜ਼ੋਰ ਨਹੀਂ ਚੱਲੇਗਾ। ਤਦ ਕਲਯੁੱਗ ਨੇ ਵਚਨ ਕੀਤਾ, ਹੇ ਮਹਾਰਾਜ ਜੀ, ਜਿਨ੍ਹਾਂ ਅੰਦਰ ਰੱਬੀ ਭੈ ਤੇ ਸ਼ਬਦ ਵਸਿਆ ਹੋਵੇਗਾ, ਉੱਥੇ ਮੇਰਾ ਜ਼ੋਰ ਨਹੀਂ ਚੱਲੇਗਾ। ਇਸ ਤਰ੍ਹਾਂ ਗੁਰੂ ਜੀ ਨੇ ਕਲਯੁੱਗ ਦੇ ਮੰਦੇ ਪ੍ਰਭਾਵ ਤੋਂ ਗੁਰਸਿੱਖਾਂ ਨੂੰ ਬਚਾਉਣ ਲਈ ਨਾਮ ਦੀ ਨੀਂਹ ਰੱਖੀ ਤੇ ਗੁਰੂ ਮਹਾਰਾਜ ਜੀ ਨੇ ਵੈਰਾਗਮਈ ਉਪਦੇਸ਼ ਦਿੰਦੇ ਹੋਏ ਸ੍ਰੀ ਰਾਗ ਵਿੱਚ ਇੱਕ ਸ਼ਬਦ ਉਚਾਰਨ ਕੀਤਾ। ਗੁਰੂ ਪਿਆਰਿਓ, ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਹੈ ਕਿ ਕਲਯੁੱਗ ਜਗਨਨਾਥ ਦੇ ਪੰਡਿਆਂ ਦੇ ਰਾਜੇ ਦਾ ਨਾਮ ਸੀ, ਜੋ ਪਿੱਛੋਂ ਪੰਜਾਬ ਦਾ ਰਹਿਣ ਵਾਲਾ ਸੀ। ਇਹ ਵੀ ਲਿਖਦੇ ਹਨ ਕਿ ਉਸ ਦੀ ਔਲਾਦ ਦੇ ਲੋਕ ਹੁਣ ਤੱਕ ਕਲਯੁੱਗ ਕਹਾਉਂਦੇ ਹਨ। ਇਸ ਕਲਯੁੱਗ ਨਾਮੇ ਪੁਰਖ ਨੇ ਗੁਰੂ ਜੀ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਪਰੰਤੂ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਜਗ੍ਹਾ ਤਾਂ ਭਾਵੇਂ ਜਗਨਨਾਥ ਦੇ ਲਾਗੇ ਜੰਗਲ ਵਿੱਚ ਹੋਏ ਇਸ ਇਲਾਕੇ ਦੀ ਮੰਨੀ ਜਾਂਦੀ ਹੈ, ਪਰ ਵਾਰਤਾ ਸਿੱਧੇ ਤੌਰ ਤੇ ਕਲਯੁੱਗ ਦੇ ਦੇਵ ਨਾਲ ਮੰਨੀ ਹੈ। ਪਰ ਪੰਜਾਬ ਵਿੱਚ ਸੰਗਰੂਰ ਦੇ ਕੋਲ ਬਣੇ ਇਤਿਹਾਸਿਕ ਸਥਾਨ ਦੇ ਪੱਕੇ ਸਬੂਤ ਅਨੁਸਾਰ ਕਲਯੁੱਗ ਦੀ ਇੱਥੇ ਹੀ ਗੁਰੂ ਜੀ ਨਾਲ ਵਾਰਤਾਲਾਪ ਹੋਈ ਮੰਨੀ ਜਾਂਦੀ ਹੈ, ਜਿਸ ਕਾਰਨ ਸੰਤ ਗਿਆਨੀ ਗੁਰਬਚਨ ਸਿੰਘ ਨੇ ਆਪਣੀ ਕਥਨੀ ਵਿੱਚ ਇੱਥੇ ਦੀ ਹੀ ਵਾਰਤਾ ਕਥਨ ਕੀਤੀ ਹੈ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਅੰਗ 1775 ਤੇ ਫਰਮਾਇਆ ਹੈ ਕਿ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਦਰ ਦਰਗਾਹ ਪਾਸਿਓਂ ਜਾਇਂਦਾ। ਯੁੱਗਾਂ ਦੀ ਵੰਡ ਕਰਨ ਵਾਲਿਆਂ ਅਨੁਸਾਰ ਵੀ ਕਲਯੁਗ ਵਿੱਚ ਕੀਰਤਨ ਹੀ ਪ੍ਰਧਾਨ ਕਰਮ ਹੈ, ਪਰਮ ਉੱਤਮ ਹੈ। ਪ੍ਰਭੂ ਦਾ ਜਸ ਗਾਇਨ ਕਰਨਾ ਇਸ ਕਲਯੁਗ ਅੰਦਰ ਉਂਝ ਤਾਂ ਸਦਾ ਹੀ ਉਹਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਇਸ ਲਈ ਬਿਰਤੀ ਜੋੜ ਕੇ ਗੁਰਾਂ ਦੇ ਰਾਹੀ ਸੁਆਮੀ ਦੇ ਨਾਮ ਦਾ ਸਿਮਰਨ ਕਰ। ਜਿਹੜਾ ਮਨੁੱਖ ਕਲਯੁਗ ਵਿੱਚ ਨਾਮ ਜਪਦਾ ਹੈ, ਉਹ ਆਪ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਅਤੇ ਆਪਣੀਆਂ ਸਾਰੀਆਂ ਕੁੱਲਾਂ ਨੂੰ ਪਾਰ ਲਗਾ ਲੈਂਦਾ ਹੈ।
ਪਰਮਾਤਮਾ ਦੀ ਹਜ਼ੂਰੀ ਵਿੱਚ ਇੱਜ਼ਤ ਨਾਲ ਜਾਂਦਾ ਹੈ ਅਤੇ ਤੂੰ ਆਪ ਬਚ ਜਾਏਗਾ ਤੇ ਆਪਣੀ ਸਾਰੀ ਵੰਸ਼ ਨੂੰ ਵੀ ਬਚਾ ਲਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।